ਕਿਉਂਕਿ ਮੇਰੇ ਲੋਕਲ ਸ਼ਹਿਰ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਚੜ੍ਹੇ ਹੋਏ ਨੇ।
ਜੀ, ਜਿਨ੍ਹਾਂ ਨੇ ਭਾਈ ਗੁਰਜੀਤ ਸਿੰਘ ਦਾ ਮੁੱਦਾ ਚੁੱਕਿਆ ਸੀਗਾ ਵਿਧਾਨ ਸਭਾ ਦੇ ਵਿੱਚ, ਕਿੱਥੋਂ ਤੱਕ ਪਹੁੰਚੀ ਆ ਗੱਲ? ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲਿਆ ਸੀ। ਇੱਕ ਆਵਾਮ ਦਾ ਸਵਾਲ ਆ ਕਿ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਘਰ ਤੇ ਵੀ ਜਿਹੜਾ ਪੀਲਾ ਪੰਜਾ ਚੱਲੂਗਾ?
ਨਹੀਂ, ਦੇਖੋ,
ਇੱਕ ਜਿਹੜੀ ਸਿੱਖਿਆ ਸਕੀਮ ਚਲਾਈ ਗਈ ਸੀ, ਉਹਦੇ ਵਿੱਚ ਵਿਰੋਧੀਆਂ ਵੱਲੋਂ ਟਰੋਲ ਵੀ ਕੀਤਾ ਜਾ ਰਿਹਾ। ਕਹਿੰਦੇ ਵੀ ਅੱਜ ਤੱਕ ਜਿਹੜੇ ਜਿਵੇਂ ਬਾਥਰੂਮ ਹੋ ਗਏ ਜਾਂ ਮਤਲਬ। ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੌੜਾਮਾਜਰਾ ਸਾਹਿਬ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਸਰ, ਪਹਿਲਗਾਮ ਹਮਲੇ ਨੂੰ ਕਿਵੇਂ ਦੇਖਦੇ ਹੋ? ਜਿਹੜੇ ਆਪਣੇ ਨਿਰਦੋਸ਼ ਲੋਕ ਮਾਰੇ ਗਏ ਨੇ, ਜਿਨ੍ਹਾਂ ਦੀ ਗਿਣਤੀ ਤਕਰੀਬਨ 34-35 ਹੋ ਗਈ ਆ, ਕੀ ਕਹਿਣਾ ਚਾਹੋਗੇ ਸੈਂਟਰ ਸਰਕਾਰ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਪਰਿਵਾਰਾਂ ਦੇ ਜੀ ਉੱਥੇ ਸ਼ਹੀਦ ਹੋਏ ਨੇ, ਉਹਨੂੰ ਸ਼ਰਧਾ ਸੁਮਨ ਅਰਪਿਤ ਕਰਦੇ ਹਾਂ। ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਦੂਜਾ, ਜੋ ਕਾਇਰਾਨਾ ਹਰਕਤ ਪਾਕਿਸਤਾਨ ਵੱਲੋਂ ਜਾਂ ਖਾੜਕੂਆਂ ਵੱਲੋਂ ਕੀਤੀ ਗਈ ਆ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਹੀ ਘੱਟ ਹੈ। ਇੱਕ ਆਮ ਲੋਕਾਂ ਤੇ ਅੰਨ੍ਹੇਵਾਹ ਫਾਇਰਿੰਗ ਕਰਨੀ, ਇਹ ਕਤਲੋਗਾਰਤ ਹੈ। ਔਰ ਸਭ ਤੋਂ ਵੱਡੀ ਜਿਹੜੀ ਨਲਾਇਕੀ ਆ, ਉਹ ਕੇਂਦਰ ਸਰਕਾਰ ਦੀ ਸਾਬਤ ਹੁੰਦੀ ਆ ਕਿ ਕੁਝ ਦਿਨ ਪਹਿਲਾਂ ਗ੍ਰਹਿ ਮੰਤਰੀ ਉੱਥੇ ਜਾ ਕੇ ਆਇਆ ਔਰ ਕੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਇੱਥੇ ਐਦਾਂ ਦਾ ਕੋਈ ਗੜਬੜ ਹੋ ਸਕਦੀ ਹੈ? ਕਿਉਂਕਿ ਜਿੱਥੇ ਇੰਨੇ ਸੈਲਾਨੀ ਆਉਂਦੇ ਹੋਣ, ਤਾਂ ਕੁਦਰਤੀਓਂ ਸਰਕਾਰ ਦਾ ਵੀ, ਕੇਂਦਰ ਸਰਕਾਰ ਦਾ ਵੀ, ਸਟੇਟ ਸਰਕਾਰ ਦਾ ਵੀ ਫਰਜ਼ ਬਣਦਾ ਕਿ ਉੱਥੇ ਸਿਕਿਉਰਿਟੀ 'ਚ ਕੋਈ ਢਿੱਲ ਨਹੀਂ ਹੋਣੀ ਚਾਹੀਦੀ। ਉੱਥੇ ਤਾਂ ਹਜ਼ਾਰਾਂ ਹੀ ਲੋਕ ਰੋਜ਼ ਜਿਹੜਾ ਹੈਗਾ ਘੁੰਮਣ ਵਾਸਤੇ ਆਉਂਦੇ ਨੇ। ਸੋ ਇਹ ਕਿਤੇ ਨਾ ਕਿਤੇ ਅਣਗਹਿਲੀ ਹੈ ਜਿਹੜੀ ਕੇਂਦਰ ਤੋਂ ਔਰ ਸਟੇਟ ਤੋਂ ਜਿਹੜੀ ਹੋਈ ਆ, ਜਿਹਦਾ ਨੁਕਸਾਨ ਹੈ ਉਹ ਸਾਡੇ ਬੱਚਿਆਂ ਨੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਕੇ ਜਿਹੜਾ ਕੀਤਾ।
ਜਿਵੇਂ ਹਾਈ ਅਲਰਟ ਏਰੀਆ ਮੰਨਿਆ ਜਾਂਦਾ ਸਰ, ਉਹ ਇੱਕ ਜਿਹੜਾ ਮਤਲਬ ਉੱਥੇ ਬਹੁਤ ਘੱਟ ਸੀਗੀ ਜਿਹੜੀ ਫੌਜੀਆਂ ਦੀ ਗਿਣਤੀ ਕਹਿ ਸਕਦੇ ਹਾਂ ਆਪਾਂ। ਕਿਵੇਂ ਮੰਨਦੇ ਹੋ ਕਿ ਕਾਰਨ ਕੀ ਹੋਇਆ ਗਾ?
ਦੇਖੋ, ਉਹੀ ਗੱਲ ਹੈ ਕਿ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ, ਉਹ ਫੇਲ ਹੋਈਆਂ ਨੇ। ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ, ਉਹ ਬਿਲਕੁਲ ਗੈਰਾਨਾ, ਗੈਰ ਜ਼ਿੰਮੇਵਾਰਾਨਾ ਉਹਨਾਂ ਦੀ, ਕਿਉਂਕਿ ਜਦੋਂ ਐਡੀਆਂ ਐਡੀਆਂ ਏਜੰਸੀਆਂ ਸਰਕਾਰ ਕੋਲ ਹੈਗੀਆਂ ਨੇ, ਤਾਂ ਕਿਉਂ ਨਹੀਂ ਇਸ ਚੀਜ਼ ਦਾ ਦੇਖਿਆ ਕਿ ਉੱਥੇ ਕੋਈ ਗੜਬੜ ਹੋ ਸਕਦੀ ਹੈ? ਉਹ ਮੰਨੇ ਵੀ ਨੇ, ਕੱਲ੍ਹ ਪੇਪਰ 'ਚ ਵੀ ਆਇਆ ਕਿ ਹਾਂ, ਬਿਲਕੁਲ ਮੰਨੇ ਨੇ ਕਿ ਸਾਤੋਂ ਜਿਹੜੀ ਸਿਕਿਉਰਿਟੀ ਦੇ ਵਿੱਚ ਚੂਕ ਹੋਈ ਹੈ। ਉਹਨਾਂ ਦੀ ਕੇਂਦਰ ਸਰਕਾਰ ਦੀ ਜਾਂ ਸਟੇਟ ਦੀ ਚੂਕ ਹੈ ਜਿਹੜੀ, ਉਹ ਸਾਡੇ 30-35 ਪਰਿਵਾਰ ਨੇ ਜਿਹੜੇ, ਉਹ ਉਹਨਾਂ ਨੇ ਰੋਲ ਕੇ ਰੱਖਤੇ। ਔਰ ਉਹਦਾ ਜਿਹੜਾ ਹੈਗਾ ਪਰਿਵਾਰਾਂ ਨੂੰ ਬਹੁਤ ਵੱਡਾ ਸਦਮਾ ਜਿਹੜਾ ਉਹਨਾਂ ਨੂੰ ਬਣਿਆ, ਕਿਉਂਕਿ ਕੁਝ ਇੱਕ ਦੋ ਬੱਚੇ ਜਿਨ੍ਹਾਂ ਦੀ ਰੀਸੈਂਟ ਹੁਣੀ ਮੈਰਿਜ ਹੋਈ ਸੀ, ਉਹ ਉੱਥੇ ਘੁੰਮਣ ਫਿਰਨ ਵਾਸਤੇ ਗਏ ਤੇ ਕਿੰਨੇ ਜਿਹੜੇ ਉੱਥੇ ਜਾ ਕੇ ਆਏ ਨੇ, ਉਹਨਾਂ ਨੇ ਉਸ ਸਮੇਂ ਦਾ ਜਿਹੜਾ ਮੰਜ਼ਰ ਹੈ ਉਹ ਦੱਸਿਆ। ਉਹ ਬਹੁਤ ਹੀ ਜਿਹੜਾ ਹੈਗਾ ਘਟੀਆ ਹਰਕਤ ਜਿਹੜੀ ਖਾੜਕੂਆਂ ਵੱਲੋਂ ਜਾਂ ਪਾਕਿਸਤਾਨੀ ਜਿਹੜੇ ਕਰਿੰਦੇ ਨੇ ਉਹਨਾਂ ਵੱਲੋਂ ਕੀਤੀ ਗਈ ਆ, ਉਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਹੈ। ਹੁਣ ਚਾਹੀਦਾ ਕੇਂਦਰ ਸਰਕਾਰ ਨੂੰ ਕਿ ਉੱਥੇ ਜਿਹੜਾ ਸਖਤ ਐਕਸ਼ਨ ਹੈ ਜਿਹੜਾ ਉਹ ਤੇ ਹੋਣਾ ਚਾਹੀਦਾ ਹੈ। ਪਰ ਅਫਸੋਸ ਹੈ ਕਿ ਉਸ ਤਰਫ ਸਾਡੇ ਜਿਹੜੇ ਬੱਚੇ ਉੱਥੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ, ਉਹਨਾਂ ਦੇ ਹਜੇ ਸਿਵੇ ਜਲ ਰਹੇ ਨੇ ਔਰ ਦੂਜੇ ਪਾਸੇ ਪ੍ਰਧਾਨ ਮੰਤਰੀ ਜੀ ਬਿਹਾਰ ਦੇ ਵਿੱਚ ਵੋਟਾਂ ਮੰਗ ਰਹੇ ਨੇ। ਇਹ ਬਹੁਤ ਮਾੜੀ ਗੱਲ ਹੈ ਜੀ।
ਪੰਜਾਬ ਵੱਲ ਆਉਂਦੇ ਹਾਂ ਸਰ, ਕਣਕ ਦਾ ਸੀਜ਼ਨ ਚੱਲ ਰਿਹਾ ਤੇ ਕਾਫੀ ਜਿਹੜੇ ਪੰਜਾਬ ਦੇ ਕਿਸਾਨ ਨੇ, ਕਣਕਾਂ ਦਾ ਨੁਕਸਾਨ ਹੋਈ ਜਾਂਦਾ। ਕੀ ਜਿਹੜਾ ਆਉਣ ਵਾਲੀਆਂ ਸੁੱਖ ਸੁਵਿਧਾਵਾਂ ਕੀਤੀਆਂ ਜਾਣਗੀਆਂ ਪੰਜਾਬ ਸਰਕਾਰ ਵੱਲੋਂ, ਮੁਆਵਜ਼ਾ ਦਿੱਤਾ ਜਾਊਗਾ?
ਨਹੀਂ, ਦੇਖੋ, ਜਿੱਥੇ ਵੀ ਕੋਈ ਨੁਕਸਾਨ ਹੋਇਆ, ਇੱਧਰ ਮਾਨਸਾ ਬੰਨੀ ਨੁਕਸਾਨ ਹੋਇਆ, ਉੱਥੇ ਗਰਦੌਰੀਆਂ ਦੇ ਜਿਹੜੇ ਆਰਡਰ ਨੇ ਉਹ ਆ ਗਏ ਨੇ, ਗਰਦੌਰੀਆਂ ਕੀਤੀਆਂ ਜਾਣਗੀਆਂ, ਜਿਹਦਾ ਜਿੰਨਾ ਵੀ ਨੁਕਸਾਨ ਹੋਊਗਾ ਉਹਦੀ ਭਰਪਾਈ ਹੈ ਜਿਹੜੀ ਸਰਕਾਰ ਵੱਲੋਂ ਹਾਂਜੀ, ਬਿਲਕੁਲ।
ਕੀਤੀ ਜਾਊਗੀ। ਇੱਕ ਜਿਹੜੀ ਸਿੱਖਿਆ ਸਕੀਮ ਚਲਾਈ ਗਈ ਸੀ, ਉਹਦੇ ਵਿੱਚ ਵਿਰੋਧੀਆਂ ਵੱਲੋਂ ਟਰੋਲ ਵੀ ਕੀਤਾ ਜਾ ਰਿਹਾ। ਕਹਿੰਦੇ ਵੀ ਅੱਜ ਤੱਕ ਜਿਹੜੇ ਜਿਵੇਂ ਬਾਥਰੂਮ ਹੋ ਗਏ ਜਾਂ ਮਤਲਬ ਲੈਟਰਿੰਗ ਵਗੈਰਾ, ਉਹਦਾ ਕਹਿੰਦੇ ਉਦਘਾਟਨ ਨਹੀਂ ਕੀਤਾ ਗਿਆ ਸੀ। ਕਿਵੇਂ ਦੇਖਦੇ ਹੋਗੇ?
ਨਹੀਂ, ਦੇਖੋ, ਜਿਹੜੀ ਪੰਜਾਬ 'ਚ ਸਿੱਖਿਆ ਕ੍ਰਾਂਤੀ ਦੀ ਜਿਹੜੀ ਸ਼ੁਰੂਆਤ ਆ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ ਜੀ, ਇਹ ਇਕੱਲਾ ਹੀ ਨਹੀਂ ਵੀ ਉਦਘਾਟਨ ਕਰਨੇ ਨੇ, ਉੱਥੇ ਜਿਹੜੇ ਸਕੂਲ ਦਾ ਸਟਾਫ ਹੈ ਉਹਨਾਂ ਨਾਲ ਮਿਲ ਬੈਠ ਕੇ, ਉਹਨਾਂ ਨਾਲ ਗੱਲਬਾਤ ਕਰਕੇ ਵੀ ਕਿਸੇ ਹੋਰ ਚੀਜ਼ ਦੀ ਲੋੜ ਹੈ, ਹੋਰ ਅਸੀਂ ਕੀ ਹੈਲਪ ਕਰ ਸਕਦੇ, ਉਹ ਸਾਰਾ ਕੁਝ ਹੀ ਹੈ। ਕਿਉਂਕਿ ਜਿਹੜੇ ਲੋਕ ਉਂਗਲਾਂ ਉਠਾ ਰਹੇ ਨੇ ਉਹ ਉਹ ਲੋਕ ਨੇ ਜਿਹੜੇ ਸਨਾਵਰ ਸਕੂਲ ਜਾਂ ਹੋਰ ਵੱਡੇ ਵੱਡੇ ਸਕੂਲਾਂ ਵਿੱਚ ਪੜ੍ਹੇ ਹੋਏ ਨੇ, ਜਿਨ੍ਹਾਂ ਨੂੰ ਸਰਕਾਰੀ ਸਕੂਲ ਦੀ ਮਹੱਤਤਾ ਨਹੀਂ ਪਤਾ। ਉਹਨਾਂ ਨੂੰ ਨਹੀਂ ਪਤਾ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਪੇ ਕਿਵੇਂ ਹੈਂਡ ਟੂ ਮਾਊਥ ਨੇ, ਕਿਵੇਂ ਉਹ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਨੇ। ਸੋ ਉਹ ਲੋਕ ਕੀ ਜਾਣਨ ਜਿਨ੍ਹਾਂ ਨੇ ਜਿਹੜੇ ਸਾਲ ਦੀਆਂ 10-10, 15-15 ਲੱਖ ਰੁਪਈਆ ਫੀਸ ਦਿੱਤੀ ਹੋਵੇ। ਇੱਥੇ ਤਾਂ ਜਿਹੜੇ ਮਾਪੇ ਨੇ ਉਹ 100 ਰੁਪਈਆ ਮਹੀਨਾ ਦਿੰਦੇ ਵੀ ਬਹੁਤ ਔਖਾ ਲੱਗਦਾ। ਸੋ ਇਸ ਕਰਕੇ ਉਹ ਲੋਕਾਂ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜਿਹੜੇ ਕਹਿੰਦੇ ਨੇ ਵਾਸ਼ਰੂਮਾਂ ਦੇ ਉਦਘਾਟਨ ਕਰ ਰਹੇ ਨੇ। ਹਰ ਇੱਕ ਸਕੂਲ ਦੇ ਵਿੱਚ, ਪੰਜਾਬ ਦੇ 20,000 ਦੇ ਕਰੀਬ ਸਕੂਲ ਨੇ ਜਿਹੜੇ, ਹਰ ਇੱਕ ਸਕੂਲ ਦੇ ਵਿੱਚ ਸਰਕਾਰ ਵੱਲੋਂ ਕਿਤੇ 5 ਲੱਖ, ਕਿਤੇ 50 ਲੱਖ ਜਿਹੜਾ ਹੈਗਾ ਦਿੱਤਾ ਗਿਆ, ਕਈਆਂ 'ਚ ਕਰੋੜਾਂ ਰੁਪਈਆ ਦੇ ਹਿਸਾਬ ਨਾਲ ਵੀ ਪੈਸੇ ਆਏ ਨੇ। ਔਰ ਉਹ ਕੋਈ ਇਹ ਨਹੀਂ ਹੈ ਕਿ ਸਰਕਾਰ ਨੇ ਕੋਈ ਆਪਣੇ ਵਾਸਤੇ, ਉਹ ਆਵਾਮ ਵਾਸਤੇ, ਆਮ ਲੋਕਾਂ ਵਾਸਤੇ ਸਰਕਾਰੀ ਸਕੂਲਾਂ ਬੰਨੀ ਜਿਹੜਾ ਖਜ਼ਾਨੇ ਦਾ ਮੂੰਹ ਆ, ਉਹ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਸਾਡੇ ਜਿਹੜੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ, ਉਹਨਾਂ ਵੱਲੋਂ ਖੋਲ੍ਹਿਆ ਗਿਆ, ਕਿਉਂਕਿ ਸਾਡੇ ਆਉਣ ਵਾਲੇ ਸਮੇਂ ਦਾ ਜਿਹੜਾ ਭਵਿੱਖ ਦਾ ਜਿਹੜੇ ਜਗਮਗਾਉਂਦੇ ਸਿਤਾਰੇ ਨੇ, ਉਹ ਸਾਡੇ ਬੱਚੇ ਨੇ ਜਿਹੜੇ ਅੱਜ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ। ਆਉਣ ਵਾਲੇ ਸਮੇਂ 'ਚ ਉਹਨਾਂ ਦੇ ਮੋਢਿਆਂ ਦੇ ਉੱਤੇ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਜਿਹੜਾ ਭਾਰ ਹੋਣਾ, ਇਹਨਾਂ ਨੇ ਦੇਸ਼ ਨੂੰ ਚਲਾਉਣਾ। ਸੋ ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਵਧੀਆ ਤਰੀਕੇ ਨਾਲ ਜਿਹੜੀ ਪੜ੍ਹਾਈ ਆ ਜਿਹੜੀ ਉਹ ਮਿਲੇ ਔਰ ਉਹ ਚੰਗੇ ਮੁਕਾਮ ਤੇ ਪਹੁੰਚਣ ਔਰ ਬੁਲੰਦੀਆਂ ਨੂੰ ਛੂਹਣ।
ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਸੀ ਕਿ ਜੰਗ ਨਸ਼ਿਆਂ ਵਿਰੁੱਧ, ਕਿੱਥੋਂ ਤੱਕ ਪਹੁੰਚੀ ਆ ਸਰ, ਤੇ ਮਤਲਬ ਕਿੱਥੋਂ ਤੱਕ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ ਹੈਗਾ ਤੇ ਕਿੰਨੇ ਕੁ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਹੋ ਸਕਦਾ ਗਾ?
ਦੇਖੋ, ਇੱਕ ਗੱਲ ਤਾਂ ਹੈ ਕਿ ਜਿਹੜੀ ਜੰਗ ਨਸ਼ਿਆਂ ਵਿਰੁੱਧ ਜਿਹੜੀ ਚੱਲੀ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦਾ ਬਹੁਤ ਮਤਲਬ ਕਿ ਦੇਖਣ ਨੂੰ ਮਿਲਿਆ, ਬਹੁਤ ਅਸਰ ਹੋਇਆ ਉਸ ਚੀਜ਼ ਦਾ। ਬਹੁਤ ਸਾਰੇ ਪਰਚੇ ਹੋਏ ਨੇ, ਬਹੁਤ ਸਾਰੇ ਜਿਹੜੇ ਨਸ਼ੇ ਦੇ ਸੌਦਾਗਰ ਸੀ, ਉਹ ਫੜੇ ਵੀ ਗਏ ਨੇ ਔਰ ਉਹਦੇ ਨਾਲ ਹੀ ਬਹੁਤ ਸਾਰੇ ਜਿਹੜੇ ਘਰ ਵੀ ਜਿਹੜੇ ਹੈਗੇ ਢਾਹੇ ਗਏ ਨੇ, ਬੁਲਡੋਜ਼ਰ ਚੱਲੇ ਨੇ। ਔਰ ਇਹਦੇ ਵਿੱਚ ਜਿੱਥੇ ਸਰਕਾਰ ਤਾਂ ਆਪਣਾ ਰੋਲ ਬਖੂਬੀ ਨਿਭਾ ਰਹੀ ਹੈ, ਪਰ ਉਹਦੇ 'ਚ ਮੈਂ ਤੁਹਾਡੇ ਮਾਧਿਅਮ ਜਰੀਏ ਅਪੀਲ ਕਰੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਸਰਕਾਰ ਦਾ ਸਾਥ ਦਿਓ। ਜਿੱਥੇ ਵੀ ਤੁਹਾਨੂੰ ਕੋਈ ਗਲਤ ਅਨਸਰ ਮਿਲਦਾ ਹੈ, ਤਾਂ ਉਹਦੀ ਸ਼ਿਕਾਇਤ ਹੈ ਜਿਹੜੀ ਸਰਕਾਰ ਦੇ ਕੰਨਾਂ ਤੱਕ ਪਹੁੰਚਦੀ ਕਰੋ, ਤਾਂ ਕਿ ਉਹਨਾਂ ਤੇ ਵੀ ਜਿਹੜੇ ਲਗਾਮ ਹੈ ਕਸੀ ਜਾ ਸਕੇ, ਕਿਉਂਕਿ ਇਹ ਇਹੋ ਜਿਹੀ ਅੱਗ ਹੈ, ਜਦੋਂ ਆਪਦੇ ਘਰ ਨੂੰ ਪੈਂਦੀ ਉਦੋਂ ਪਤਾ ਲੱਗਦਾ ਹੈ। ਸੋ ਇਹ ਦੂਜਿਆਂ ਦੇ ਘਰ ਨੂੰ ਜੇ ਲੱਗੀ ਉਹ ਆਪਾਂ ਤਮਾਸ਼ਾ ਨਾ ਦੇਖੀਏ, ਆਪਾਂ ਕੋਸ਼ਿਸ਼ ਕਰੀਏ ਕਿ ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ ਹੈ, ਉਹਨੂੰ ਸਰਕਾਰ ਦੇ ਧਿਆਨ 'ਚ ਲਾ ਕੇ ਉਹਨੂੰ ਫੜਾਈਏ ਔਰ ਉਹਦੀ ਜ਼ਮਾਨਤ ਵੀ ਕਰਾਉਣ ਤੋਂ ਗੁਰੇਜ਼ ਕਰੀਏ। ਸੋ ਉਮੀਦ ਹੈ ਬੜੀ ਜਲਦੀ ਹੈ ਜਿਹੜਾ ਇਹ ਨਸ਼ਾ ਹੈ ਬਿਲਕੁਲ ਖਤਮ ਹੈ ਜਿਹੜਾ ਪੰਜਾਬ 'ਚ।
ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲਿਆ ਸੀ। ਇੱਕ ਆਵਾਮ ਦਾ ਸਵਾਲ ਆ ਕਿ ਜਿਹੜੇ ਮੁਲਾਜ਼ਮ ਨੇ, ਕਈ ਵਾਰੀ ਉਹਨਾਂ ਤੋਂ ਨਸ਼ਾ ਫੜਿਆ ਜਾਂਦਾ, ਕਿ ਉਹਨਾਂ ਦੇ ਘਰ ਤੇ ਵੀ ਜਿਹੜਾ ਪੀਲਾ ਪੰਜਾ ਚੱਲੂਗਾ?
ਨਹੀਂ, ਦੇਖੋ, ਜਿਹੜਾ ਕੋਈ ਵੈਸੇ ਤਾਂ ਜਿਹੜੇ ਕੋਈ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਜਿੱਥੇ ਸੂਬੇ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਕੋਈ ਵੀ ਕਦਮ ਚੱਕਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ, ਕਿਉਂਕਿ ਇਹ ਇੱਕ ਜਿਹੜੀ ਮੱਛੀ ਆ ਉਹ ਸਾਰੇ ਤਲਾਅ ਨੂੰ ਗੰਦਾ ਕਰਦੀ ਹੈ। ਜੇ ਕੋਈ ਇੱਕ ਅੱਧਾ ਇਹੋ ਜਿਹਾ ਹੈਗਾ, ਉਹਨਾਂ ਨੂੰ ਸੁਧਰਨਾ ਚਾਹੀਦਾ। ਉਹਨਾਂ ਨੂੰ ਜੇ ਕੋਈ ਲੱਗਿਆ ਹੋਇਆ, ਨਸ਼ੇ ਤੇ ਵੀ ਲੱਗਿਆ ਹੋਇਆ, ਆਪਣਾ ਇਲਾਜ ਕਰਾਉਣਾ ਚਾਹੀਦਾ। ਜੇ ਕੋਈ ਇਹੋ ਜਿਹਾ ਹੈ, ਉਹਦੀ ਦੇਖ ਕੇ ਜਿਸ ਤਰ੍ਹਾਂ ਵੀ ਸਰਕਾਰ ਵੱਲੋਂ ਬਿਲਕੁਲ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਬੰਦੇ ਕਰਕੇ ਸਾਰਾ ਮਹਿਕਮਾ ਬਦਨਾਮ ਹੁੰਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਣੇ ਦੇ ਵਿੱਚ ਕੀ ਕੁਝ ਕੰਮ ਕਰਵਾ ਰਹੇ ਹੋ? ਜਿੱਥੇ ਕੁਝ ਚੰਗਾ ਹੁੰਦਾ ਉਹਨੂੰ ਐਪਰੀਸ਼ੀਏਸ਼ਨ ਵੀ ਕਰਨਾ ਬਣਦਾ, ਜਿਵੇਂ ਟ੍ਰੈਫਿਕ ਸਮੱਸਿਆ ਸੀਗੀ, ਜਿਵੇਂ ਸਮਾਣੇ ਦੀਆਂ ਸੜਕਾਂ ਦੀ ਅਸੀਂ ਜਿਹੜੀ ਸ਼ਲਾਘਾ ਵੀ ਕਰਦੇ ਹਾਂ, ਤੁਸੀਂ ਬਹੁਤ ਚੰਗੇ ਕਦਮ ਉਠਾਏ ਨੇਗੇ। ਜਿਵੇਂ ਪਿਛਲੇ ਦਿਨੀ SSF ਦਾ ਜਿਹੜਾ ਮਤਲਬ ਇੱਕ ਮਾਨ ਸਾਹਿਬ ਵੱਲੋਂ ਸੁਰੱਖਿਆ ਫੋਰਸ ਤਿਆਰ ਕੀਤੀ ਗਈ ਸੀ। ਹੋਰ ਕੁਝ ਇਦਾਂ ਦੀਆਂ ਸੁਵਿਧਾਵਾਂ ਹੈਗੀਆਂ ਨੇ ਸਰ ਜਿਹੜੀਆਂ ਪੰਜਾਬ ਦੇ ਵਿੱਚ ਕੀਤੀਆਂ ਜਾਣਗੀਆਂ ਜਾਂ ਕੋਈ ਨਵੀਆਂ ਭਰਤੀਆਂ ਹੋਣਗੀਆਂ ਅੱਗੇ?
ਦੇਖੋ, ਅੱਜ ਤੱਕ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਉਸ ਤੋਂ ਪਹਿਲਾਂ ਲੰਬਾ ਜਿਹੜਾ ਬੈਕਲੌਗ ਜਿਹੜਾ ਪੁਲਿਸ ਦੀ ਭਰਤੀ ਦਾ ਰਿਹਾ, ਕਿਉਂ ਕਿਸੇ ਸਰਕਾਰ ਨੇ ਪੁਲਿਸ ਭਰਤੀ ਕੀਤੀ ਹੀ ਨਹੀਂ ਹੈ। ਸੋ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਜਿਹੜਾ ਪੁਲਿਸ ਦੇ ਵਿੱਚ ਵੀ ਭਰਤੀ ਜਿਹੜੀ ਲਗਾਤਾਰ ਜਾਰੀ ਹੈ, ਬਹੁਤ ਸਾਰੇ ਬੱਚੇ ਨੇ ਜਿਹੜੇ ਨਵੇਂ ਭਰਤੀ ਹੋਏ ਨੇ ਔਰ ਕੱਲ੍ਹ ਹੀ ਜਿਹੜਾ ਕੈਬਨਿਟ 'ਚ ਪਾਸ ਹੋਇਆ ਕਿ 5500 ਹੋਮਗਾਰਡ ਦੇ ਜਵਾਨ ਨੇ ਜਿਹੜੇ ਉਹ ਵੀ ਭਰਤੀ ਕੀਤੇ ਜਾਣਗੇ। ਮੈਨੂੰ ਲੱਗਦਾ ਹੈ ਇੱਕ ਚੰਗਾ ਕਦਮ ਸਰਕਾਰ ਵੱਲੋਂ ਪੁੱਟਿਆ ਜਾ ਰਿਹਾ, ਜਿਹੜਾ ਪੰਜਾਬ ਦੀ ਸਿਕਿਉਰਿਟੀ ਔਰ ਜਿਹੜਾ ਨਸ਼ਾ ਜਾਂ ਲਾਅ ਐਂਡ ਆਰਡਰ ਨੂੰ ਵਧੀਆ ਤਰੀਕੇ ਨਾਲ ਮੇਨਟੇਨ ਰੱਖਣ ਵਾਸਤੇ ਇਹ ਸਾਰੀਆਂ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ।
ਲਾਸਟ ਸਵਾਲ ਆ ਸਰ, ਤੁਸੀਂ ਇਕੱਲੇ ਮੰਤਰੀ ਹੋ ਪੰਜਾਬ ਦੇ ਜਿਨ੍ਹਾਂ ਨੇ ਭਾਈ ਗੁਰਜੀਤ ਸਿੰਘ ਦਾ ਮੁੱਦਾ ਚੁੱਕਿਆ ਸੀਗਾ ਵਿਧਾਨ ਸਭਾ ਦੇ ਵਿੱਚ, ਕਿੱਥੋਂ ਤੱਕ ਪਹੁੰਚੀ ਆ ਗੱਲ ਤੇ ਸਿਹਤ ਕਿਵੇਂ ਆ ਹੁਣ ਗੁਰਜੀਤ ਸਿੰਘ ਦੀ? ਤੁਸੀਂ ਤਾਂ ਲਗਾਤਾਰ ਵਿਚਰਦੇ ਰਹਿੰਦੇ ਉਹਨਾਂ ਨਾਲ।
ਦੇਖੋ, ਕਿਉਂਕਿ ਮੇਰੇ ਲੋਕਲ ਸ਼ਹਿਰ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਚੜ੍ਹੇ ਹੋਏ ਨੇ, ਸੋ ਸਾਡੀ ਕੋਸ਼ਿਸ਼ ਹੈ ਕਿ ਜਲਦੀ ਇਹ ਮਸਲਾ ਹੱਲ ਹੋਵੇ। ਕੱਲ੍ਹ ਵੀ ਅਸੀਂ ਅਮਨ ਅਰੋੜਾ ਜੀ ਨਾਲ ਗੱਲ ਕੀਤੀ ਆ ਔਰ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਨਾਲ ਗੱਲ ਕੀਤੀ ਆ ਔਰ ਜਿਹੜੇ ਹੋਮ ਸੈਕਟਰੀ ਨੇ ਉਹਨਾਂ ਨਾਲ ਗੱਲ ਕੀਤੀ ਆ। ਉਮੀਦ ਆ ਬੜੀ ਜਲਦੀ ਹੈ ਜਿਹੜਾ ਇਹ ਮਸਲਾ ਹੱਲ ਹੋ ਜਾਊਗਾ। ਔਰ ਇਹ ਜਿਹੜਾ ਮਸਲਾ ਕੱਲਾ ਮੈਂ ਹੀ ਨਹੀਂ ਚੱਕਿਆ, ਸਾਡਾ ਛੋਟਾ ਭਰਾ ਸ਼ੈਰੀ ਕਲਸੀ ਆ ਜਿਹੜਾ, ਉਹਨੇ ਵੀ ਇਹ ਮਸਲਾ ਚੱਕਿਆ ਸੀ, ਕਿਉਂਕਿ ਇਹ ਕੋਈ ਇੱਕ ਧਰਮ ਦਾ ਨਹੀਂ, ਇਹ ਸਾਰੇ ਧਰਮਾਂ ਦਾ ਮਸਲਾ ਹੈ। ਸੋ ਉਮੀਦ ਹੈ ਕਿ ਬੜੀ ਜਲਦੀ ਇਹ ਮਸਲਾ ਹੱਲ ਹੋ।
ਸੋ ਵੱਖ-ਵੱਖ ਵਿਸ਼ਿਆਂ ਦੇ ਉੱਤੇ ਜੌੜਾਮਾਜਰਾ ਸਾਹਿਬ ਨਾਲ ਗੱਲਬਾਤ ਕੀਤੀ ਆ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਭਾਈ ਗੁਰਜੀਤ ਸਿੰਘ ਨੂੰ ਲੈ ਕੇ ਜਲਦੀ ਤੋਂ ਜਲਦੀ ਕਾਨੂੰਨ ਬਣੇ ਤੇ ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ, ਬਹੁਤ ਬਹੁਤ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।